ਕੱਲ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੁੰਦੀ ਹੈ ਆਮ ਆਦਮੀ ਪਾਰਟੀ ਦੇ ਹਾਰ ਤੋਂ ਬਾਅਦ, ਇੱਕ ਜਿਹਨੂੰ ਆਪਾਂ ਮੰਥਨ ਮੀਟਿੰਗ ਕਹਿ ਸਕਦੇ ਹਾਂ, ਪਰ ਇਹ ਮੀਟਿੰਗ ਸਿਰਫ ਦਸ ਪੰਦਰਾਂ ਮਿੰਟ ਚੱਲੀ, ਐਵੇਂ ਕਿਉਂ?
ਮੈਂ ਤਾਂ ਪੰਜਾਬ ਦੇ ਲੀਡਰਾਂ ਤੋਂ ਹੈਰਾਨ ਹਾਂ ਜੀ। ਪੰਜਾਬ ਦੇ ਲੀਡਰ ਵੀ ਉਹ ਹੱਕ ਮਾਰਦੇ ਨੇ ਦਿੱਲੀ ਵਾਲੇ, ਇਹ ਵੀ ਮੂੰਹ ਚੱਕ ਕੇ ਗੱਡੀਆਂ ਚੱਕਦੇ ਨੇ, ਹੂਟਰ ਵਜਾਉਂਦੇ, ਟੂ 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 ਕਰਦੇ ਉੱਥੇ ਪਹੁੰਚ ਜਾਂਦੇ ਨੇ।
ਜੀ, ਕੀ ਗੱਲ ਇਹ ਮੀਟਿੰਗ ਪੰਜਾਬ ਵਿੱਚ ਨਹੀਂ ਹੋ ਸਕਦੀ ਸੀਗੀ?
ਸੈਂਕੜੇ ਦੀ ਗਿਣਤੀ ਦੇ ਵਿੱਚ ਗੱਡੀਆਂ ਜਿਹੜੀਆਂ ਉਹ ਪੰਜਾਬ ਤੋਂ ਹੂਟਰ ਵਜਾਉਂਦੀਆਂ, ਤੇਲ ਫੂਕਦੀਆਂ ਪੰਜਾਬ ਦੇ ਖਜ਼ਾਨੇ ਨੂੰ, ਜਿੱਥੋਂ ਜਦੋਂ ਅਜਿਹੀ ਸੂਰਤ ਵਿੱਚ ਪੰਜਾਬ ਨੱਕੋ ਨੱਕ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੋਵੇ,
ਬਿਲਕੁਲ। ਮਾਨ ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਆ ਪੰਜਾਬ ਦੇ ਲੋਕਾਂ ਦੇ ਨਾਲ। ਇੱਕ ਉਹਦੇ ਵਿੱਚ ਇੱਕ ਇਹ ਵੀ ਵਾਅਦਾ ਸੀਗਾ ਕਿ ਅਸੀਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਪਰ ਉਹ ਵਾਅਦਾ ਪੂਰਾ ਨਹੀਂ ਹੋਇਆ। ਆ ਹੁਣ ਇੱਕ ਹੋਰ ਵਾਅਦਾ ਕਰਤਾ ਕਿ ਜੀ ਅਸੀਂ ਹੁਣ ਹਜ਼ਾਰ ਨਹੀਂ ਗਿਆਰਾਂ ਸੌ ਰੁਪਈਆ ਦੇਵਾਂਗੇ ਜੀ ਹਰ ਮਹਿਲਾ ਨੂੰ।
ਕਿਹੜੀ ਸੂਰਤ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਆ ਦੇਣਗੇ? ਇਹ ਕਿਹੜੇ ਮੂੰਹ ਨਾਲ ਮੁੱਖ ਮੰਤਰੀ ਸਾਹਿਬ ਦਮਗੱਜੇ ਮਾਰਦੇ ਨੇ?
ਜੀ
ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਇਹਨਾਂ ਨੂੰ ਕਰਜ਼ਾ ਚੱਕਣਾ ਪੈਂਦਾ ਹੈ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, hoshiarpur news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪ੍ਰੀਤ ਗਰੇਵਾਲ। ਦੋਸਤੋ, ਦਿੱਲੀ ਦੇ ਵਿੱਚ ਕੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਇੱਕ ਮੀਟਿੰਗ ਹੁੰਦੀ ਹੈ। ਮੀਟਿੰਗ ਦੇ ਵਿੱਚ ਦਿੱਲੀ ਦੇ ਤੇ ਪੰਜਾਬ ਦੇ ਲੀਡਰ ਸ਼ਾਮਲ ਹੁੰਦੇ ਨੇ। ਅੱਜ ਆਪਾਂ ਇਸੇ ਟੌਪਿਕ ਦੇ ਉੱਪਰ ਗੱਲ ਕਰਾਂਗੇ ਤੇ ਇਸੇ ਟੌਪਿਕ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਇਸ ਤੋਂ ਫਿਰ ਤੋਂ ਮੌਜੂਦ ਨੇ ਮਿਸਟਰ chetan kashyap ਜੀ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਸਰ।
ਸਰ, ਕੱਲ ਦਿੱਲੀ ਦੇ ਵਿੱਚ ਇੱਕ ਅਹਿਮ ਮੀਟਿੰਗ ਹੁੰਦੀ ਹੈ ਆਮ ਆਦਮੀ ਪਾਰਟੀ ਦੇ ਹਾਰ ਤੋਂ ਬਾਅਦ, ਇੱਕ ਜਿਹਨੂੰ ਆਪਾਂ ਮੰਥਨ ਮੀਟਿੰਗ ਕਹਿ ਸਕਦੇ ਹਾਂ, ਪਰ ਇਹ ਮੀਟਿੰਗ ਸਿਰਫ ਦਸ ਪੰਦਰਾਂ ਮਿੰਟ ਚੱਲੀ, ਐਵੇਂ ਕਿਉਂ?
ਇਹ ਜੀ ਪ੍ਰੀਤ ਜੀ, ਬਹੁਤ ਵਧੀਆ ਤੁਹਾਡਾ ਸਵਾਲ ਹੈ ਇਹ, ਕਿਉਂਕਿ ਕੱਲ ਮੀਡੀਆ ਵੱਲੋਂ, ਖਾਸ ਕਰ ਪੰਜਾਬ ਦੇ ਮੀਡੀਆ ਵੱਲੋਂ ਬਹੁਤ ਜ਼ੋਰ ਸ਼ੋਰ ਦੇ ਨਾਲ ਦਿਖਾਇਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤੇ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਇੱਕ ਮੀਟਿੰਗ ਰੱਖੀ ਗਈ ਹੈ ਕਪੂਰਥਲਾ ਹਾਊਸ ਵਿਖੇ, ਜੋ ਕਿ ਦਿੱਲੀ ਦੇ ਵਿੱਚ ਮੌਜੂਦ ਹੈ, ਜਿਸ ਵਿੱਚ ਦਿੱਲੀ ਦੇ ਆਗੂ ਸਾਹਿਬਾਨ, ਖੁਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮੌਜੂਦ ਰਹਿੰਦੇ ਨੇ, ਸੰਦੀਪ ਪਾਠਕ ਮੌਜੂਦ ਰਹਿੰਦੇ ਨੇ, ਤਾਂ ਤਮਾਮ ਲੀਡਰਸ਼ਿਪ ਹੈ ਜਿਹੜੀ ਉਹ ਦਿੱਲੀ ਦੀ ਹੈ, ਪੰਜਾਬ ਦੀ ਹੈ, ਉਹ ਮੌਜੂਦ ਰਹਿੰਦੀ ਹੈ।
ਜੀ ਜੀ ਬਿਲਕੁਲ। ਅੱਛਾ ਜੀ।
ਖਾਸ ਕਰ ਪੰਜਾਬ ਤੋਂ ਮੁੱਖ ਮੰਤਰੀ bhagwant mann ਜਾਂਦੇ ਨੇ, ਉਹਨਾਂ ਦੇ ਨਾਲ ਵਿਧਾਇਕ ਸਾਹਿਬਾਨ ਜਾਂਦੇ ਨੇ, ਮੰਤਰੀ ਸਾਹਿਬਾਨ ਜਾਂਦੇ ਨੇ। ਪਰੰਤੂ ਬੜਾ ਇੱਕ ਹਾਸੋਹੀਣੀ ਵੀ ਜਾਪਦਾ ਤੇ ਇੱਕ ਹੈਰਾਨਗੀ ਵੀ ਪ੍ਰਗਟ ਹੁੰਦੀ ਹੈ, ਕਿਉਂਕਿ ਵੱਡੇ ਮੀਡੀਆ ਦੇ ਅਦਾਰੇ ਜਿਹਦੇ ਜਿਹੜੇ ਵਿਸ਼ਵ ਪੱਧਰ ਤੇ ਨਾਮੀ ਚੈਨਲਸ ਨੇ, ਤਾਂ ਉਹਨਾਂ ਵੱਲੋਂ ਦਿਖਾਇਆ ਗਿਆ ਕਿ ਜਿਹੜੀ ਇਹ ਮੰਥਨ ਮੀਟਿੰਗ ਹੋਈ ਹੈ ਇਹ ਸਿਰਫ ਦਸ ਤੋਂ ਪੰਦਰਾਂ ਮਿੰਟ ਦੀ ਹੋਈ ਹੈ।
ਜੀ ਜੀ ਬਿਲਕੁਲ।
ਤਾਂ ਹੁਣ ਤੁਸੀਂ ਸੋਚੋ, ਜਿਸ ਪ੍ਰੋਗਰਾਮ ਤੇ, ਭਾਵ ਚੋਣਾਂ ਨੂੰ ਆਪਾਂ ਇੱਕ ਪ੍ਰੋਗਰਾਮ ਦੇ ਤੌਰ ਤੇ ਦੇਖਦੇ ਹਾਂ ਕਿ ਜਿਸ ਜਿਨ੍ਹਾਂ ਚੋਣਾਂ ਤੇ ਕਰੋੜਾਂ ਰੁਪਇਆ ਖਰਚ ਕੀਤਾ ਹੋਵੇ ਕਿਸੇ ਪਾਰਟੀ ਨੇ, ਤਾਂ ਉਹਦੇ ਵਿੱਚ ਜਦੋਂ ਇਹ ਮੁੱਦੇ ਮੂੰਹ ਡਿੱਗਦੀ ਹੈ ਆਮ ਆਦਮੀ ਪਾਰਟੀ, ਇੱਕ ਵੱਡੀ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ। ਜੀ
ਤੇ ਅਸੀਂ ਜਦੋਂ ਕਾਰਨਾਂ ਦੀ ਜਾਂਚ ਕਰਾਂਗੇ, ਫੋਰ ਐਗਜ਼ਾਮਪਲ ਚੇਤਨ ਤੇ ਪ੍ਰੀਤ ਦਾ ਕੋਈ ਘਾਟਾ ਹੁੰਦਾ ਤਾਂ ਅਸੀਂ ਉਸ ਤੇ ਮੀਟਿੰਗ ਕਰਾਂਗੇ ਕਿ ਸਾਡਾ ਯਾਰ ਕਰੋੜਾਂ ਦਾ ਘਾਟਾ ਹੋ ਗਿਆ, ਸਾਡੇ ਹੱਥੋਂ ਇੱਕ ਪੂਰਾ ਰਾਜ ਆ ਜਿਹੜਾ, ਪੂਰੀ ਸੱਤਾ ਉਹ ਖੁੱਸ ਚੁੱਕੀ ਹੈ।
ਜੀ ਬਿਲਕੁਲ। ਬਿਲਕੁਲ।
ਅਸੀਂ ਪੰਦਰਾਂ ਮਿੰਟ ਦੇ ਵਿੱਚ ਮੰਥਨ ਕਰ ਸਕਦੇ ਹਾਂ ਪ੍ਰੀਤ ਜੀ? ਤੁਸੀਂ ਆਪ ਦੱਸੋ,
ਨਹੀਂ ਸਰ, ਐਵੇਂ ਤਾਂ ਕੋਈ ਹੋ ਨਹੀਂ ਸਕਦਾ।
ਹੋ ਸਕਦੀ ਕਿਸੇ ਵੀ ਸੂਰਤ ਦੇ ਵਿੱਚ ਇਸ ਤਰ੍ਹਾਂ ਦੀ ਪੋਸੀਬਿਲਿਟੀ ਹੋ ਸਕਦੀ ਹੈ ਜੀ?
ਜੀ ਜੀ ਨਹੀਂ ਜੀ।
ਪਤਾ ਨਹੀਂ ਕਿਹੜਾ ਇਹਨਾਂ ਨੇ ਮੰਥਨ ਕੀਤਾ ਹੈ, ਕਿਹੜਾ ਨਹੀਂ ਕੀਤਾ। ਇਸ ਤੋਂ ਵੀ ਵੱਡੀ ਇੱਕ ਸ਼ਰਮਨਾਕ ਗੱਲ ਹੈ, ਮੈਂ ਤਾਂ ਪੰਜਾਬ ਦੇ ਲੀਡਰਾਂ ਤੋਂ ਹੈਰਾਨ ਹਾਂ ਜੀ। ਪੰਜਾਬ ਦੇ ਲੀਡਰ ਵੀ ਉਹ ਹੱਕ ਮਾਰਦੇ ਨੇ ਦਿੱਲੀ ਵਾਲੇ, ਇਹ ਵੀ ਮੂੰਹ ਚੱਕ ਕੇ ਗੱਡੀਆਂ ਚੱਕਦੇ ਨੇ, ਹੂਟਰ ਵਜਾਉਂਦੇ, ਟੂ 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 ਕਰਦੇ ਉੱਥੇ ਪਹੁੰਚ ਜਾਂਦੇ ਨੇ।
ਜੀ ਚੇਤਨ ਜੀ, ਮੈਂ ਤੁਹਾਡੀ ਇੱਥੇ ਗੱਲ ਕੱਟਦਾ ਕਿ ਇੱਕ ਬਹੁਤ ਵੱਡਾ ਕਾਫਲਾ ਜਾਂਦਾ ਦਿੱਲੀ ਨੂੰ ਇਹ ਦਸ ਪੰਦਰਾਂ ਮਿੰਟ ਦੀ ਮੀਟਿੰਗ ਦੇ ਲਈ। ਕੀ ਗੱਲ ਇਹ ਮੀਟਿੰਗ ਪੰਜਾਬ ਵਿੱਚ ਨਹੀਂ ਹੋ ਸਕਦੀ ਸੀਗੀ? ਇੰਨਾ ਕਾਫਲਾ ਗਿਆ, ਸਾਰਾ ਖਰਚਾ, ਗੱਡੀਆਂ ਦਾ ਖਰਚਾ, ਪੈਟਰੋਲ ਦਾ, ਬਾਕੀ ਹੋਰ ਸਾਰਾ ਖਰਚਾ ਹੁੰਦਾ ਹੈ, ਜਦ ਕਿ ਉਧਰ ਕੇਜਰੀਵਾਲ ਸਾਹਿਬ ਪੰਜਾਬ ਆਉਂਦੇ, ਉਹ ਇੱਥੇ ਆ ਕੇ ਮੀਟਿੰਗ ਕਰਦੇ, ਮੈਨੂੰ ਲੱਗਦਾ ਪੰਜ ਸੱਤ ਦਸ ਹਜ਼ਾਰ ਦੇ ਵਿੱਚ ਇਹ ਮੀਟਿੰਗ ਮੁਕੰਮਲ ਹੋ ਜਾਂਦੀ। ਕਿੱਥੇ ਹੁਣ ਕਰੋੜਾਂ ਦਾ ਖਰਚਾ ਹੋ ਗਿਆ, ਪੰਜਾਬ ਤਾਂ ਪਹਿਲਾਂ ਹੀ ਇੰਨਾ ਕਰਜ਼ਾਈ ਹੈ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਂ ਇਸੇ ਗੱਲ ਤੇ ਆ ਰਿਹਾ ਸੀਗਾ, ਤੁਸੀਂ ਸਵਾਲ ਵੀ ਵਿੱਚ ਹੀ ਪੁੱਟ ਕਰ ਲਿਆ, ਬਹੁਤ ਵਧੀਆ ਗੱਲ ਹੈ ਤੇ ਇੱਕ ਚੰਗੇ ਪੱਤਰਕਾਰ ਦੀ ਨਿਸ਼ਾਨੀ ਵੀ ਇਹੀ ਹੁੰਦੀ ਹੈ।
ਜੀ ਜੀ ਜੀ
ਪ੍ਰੀਤ ਜੀ, ਸਵਾਲ ਇਹੀ ਹੈ, ਦਸ ਤੋਂ ਪੰਦਰਾਂ ਮਿੰਟ ਦੀ ਇਹ ਮੀਟਿੰਗ ਚੱਲਦੀ ਹੈ, ਹੈ ਨਾ ਜੀ, ਮੀਡੀਆ ਰਿਪੋਰਟਾਂ ਮੁਤਾਬਕ ਜੋ ਵੱਡੇ ਅਦਾਰੇ ਨੇ।
ਬਿਲਕੁਲ ਜੀ
ਤਾਂ ਉਸ ਮੀਟਿੰਗ ਲਈ ਮੁੱਖ ਮੰਤਰੀ bhagwant mann ਜਾਂਦੇ ਨੇ। bhagwant mann ਦੇ ਨਾਲ ਕਿੰਨੀਆਂ ਗੱਡੀਆਂ ਦਾ ਕਾਫਲਾ ਹੁੰਦਾ? ਘੱਟੋ ਘੱਟ ਪੰਤਾਲੀ ਤੋਂ ਪੰਜਾਹ ਗੱਡੀਆਂ ਦਾ ਕਾਫਲਾ ਰੱਖ ਲਓ, ਚਾਲੀ ਤੋਂ ਪੰਜਾਹ ਗੱਡੀਆਂ ਦਾ ਕਾਫਲਾ ਰੱਖ ਲਓ।
ਬਿਲਕੁਲ ਜੀ ਜੀ ਜੀ
ਉਸ ਤੋਂ ਬਾਅਦ ਕੈਬਨਿਟ ਮੰਤਰੀ ਸਾਹਿਬਾਨ ਜਾਂਦੇ ਨੇ, ਉਹਨਾਂ ਦੇ ਨਾਲ ਚਾਰ ਤੋਂ ਪੰਜ ਗੱਡੀਆਂ ਦਾ ਕਾਫਲਾ ਹੁੰਦਾ, ਕਿਉਂਕਿ ਤਿੰਨ ਚਾਰ ਤਾਂ ਉਹਨਾਂ ਦੀ ਐਸਕੋਟਾਂ ਹੁੰਦੀਆਂ ਨੇ, ਜਿਹੜੀ ਸਿਕਿਉਰਿਟੀ ਜੀਪਸ ਹੁੰਦੀਆਂ ਨੇ, ਗੱਡੀਆਂ ਹੁੰਦੀਆਂ ਨੇ, ਪੰਜਵੀਂ ਉਹਨਾਂ ਦੀ ਹੁੰਦੀ ਆ, ਫਿਰ ਦੋ ਕੁ ਨਾਲ ਚੇਲੇ ਚਪਾਟੇ ਵੀ ਜਾਣੇ ਹੁੰਦੇ ਨਾ ਇੱਕ ਅੱਧੀ ਗੱਡੀ ਦੇ ਵਿੱਚ।
ਜੀ ਬਿਲਕੁਲ ਹਾਂਜੀ ਹਾਂਜੀ ਜੀ ਹਾਂਜੀ ਹਾਂਜੀ ਬਿਲਕੁਲ
ਤਾਂ ਉਸ ਤੋਂ ਬਾਅਦ ਵਿਧਾਇਕਾਂ ਦੇ ਨਾਲ ਵੀ ਇੱਕ ਇੱਕ ਉਹਨਾਂ ਦੀ ਐਸਕੋਰਟ ਰੱਖ ਲਓ, ਇੱਕ ਖੁਦ ਵਿਧਾਇਕਾਂ ਦੀ ਗੱਡੀ ਰੱਖ ਲਓ।
ਜੀ
ਮਤਲਬ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਗੱਡੀਆਂ ਜਿਹੜੀਆਂ ਉਹ ਪੰਜਾਬ ਤੋਂ ਹੂਟਰ ਵਜਾਉਂਦੀਆਂ, ਤੇਲ ਫੂਕਦੀਆਂ ਪੰਜਾਬ ਦੇ ਖਜ਼ਾਨੇ ਨੂੰ, ਜਿੱਥੋਂ ਜਦੋਂ ਅਜਿਹੀ ਸੂਰਤ ਵਿੱਚ ਪੰਜਾਬ ਨੱਕੋ ਨੱਕ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੋਵੇ ਤਾਂ ਉਹ ਦਿੱਲੀ ਦੇ ਵਿੱਚ ਪਹੁੰਚਦੀਆਂ ਨੇ।
ਬਿਲਕੁਲ
ਸਵਾਲ ਇਹੀ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਤੇ ਮਾਨਯੋਗ ਸੰਦੀਪ ਪਾਠਕ ਉਹ ਖੁਦ ਨਹੀਂ ਆ ਸਕਦੇ ਸੀ ਦਿੱਲੀ, ਦਿੱਲੀ ਤੋਂ ਚੰਡੀਗੜ੍ਹ ਦੇ ਵਿੱਚ ਆ ਸਕਦੇ ਸੀਗੇ?
ਜੀ ਬਿਲਕੁਲ
ਦਿੱਲੀ ਦੇ ਵਿੱਚ ਬਹੁਤ ਸਾਰੇ ਉੱਥੇ ਕੋਈ ਇਹ ਕੋਈ ਗਾਰਡਨ ਬੁੱਕ ਕਰ ਲਿਆ ਜਾਂਦਾ, ਸੀਐਮ ਦੀ ਹਾਊਸ ਹੈ, ਸਰਕਾਰੀ ਗਰਾਊਂਡਾਂ ਨੇ, ਉੱਥੇ ਇਹ ਸਾਰਾ ਤਾਮਜਾਮ ਕਰ ਲਿਆ ਜਾਂਦਾ ਜਿਹੜਾ ਤੁਸੀਂ ਮੰਥਨ ਕਰਨਾ ਸੀ।
ਬਿਲਕੁਲ ਜੀ ਬਿਲਕੁਲ
ਦੇਖੋ, ਲੱਖਾਂ ਕਰੋੜਾਂ ਦਾ ਜਿਹੜਾ ਉਹ ਬੋਝ ਹੈ, ਕੱਲ ਇੱਕ ਵਾਰ ਮੁਫਤ ਦਾ ਬੋਝ ਮੈਂ ਕਹਿ ਸਕਦਾ, ਮੁਫਤ ਦਾ ਬੋਝ ਹੈ ਜਿਹੜਾ ਪੰਜਾਬੀਆਂ ਦੇ ਸਿਰ ਤੇ ਪੈ ਗਿਆ।
ਹਾਂ ਬਿਲਕੁਲ।
ਆਮ ਆਦਮੀ ਪਾਰਟੀ ਕਿਉਂ ਆਈ ਸੀ? ਕਹਿੰਦੇ ਅਸੀਂ ਰਾਜ ਨਹੀਂ ਕਰਨਾ, ਅਸੀਂ ਸੇਵਾ ਕਰਾਂਗੇ, ਅਸੀਂ ਸੱਤਾ ਕੀ ਕਹਿੰਦੇ ਹੁੰਦੇ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਨੂੰ ਬਦਲਣ ਦੇ ਲਈ ਆਏ ਸੀ।
ਸੇਵਾ ਕਰਨੀ ਹੈ, ਬਦਲਣੇ ਆਏ
ਤੇ ਕੀ ਬਦਲਿਆ ਜੀ? ਪਹਿਲੇ ਵਾਲੇ ਵੀ ਇੱਦਾਂ ਹੀ ਕਰਦੇ ਸੀ, ਉਹ ਮੈਨੂੰ ਲੱਗਦਾ ਉਹ ਇਹਨਾਂ ਤੋਂ ਘੱਟ ਕਰਦੇ ਹੋਣਗੇ। ਇਹ ਤਾਂ ਮਾੜੀ ਜੇ ਉਹ ਹੋਂਕਾ ਵੀ ਭਰਦੇ ਆ ਤੇ ਇਹ ਗੱਡੀਆਂ ਚੱਕਦੇ ਨੇ ਮੁੱਖ ਮੰਤਰੀ ਸਾਹਿਬ, ਤਮਾਮ ਕਾਫਲਾ ਉਹਨਾਂ ਦਾ ਦਿੱਲੀ ਦੇ ਵਿੱਚ ਪਹੁੰਚ ਜਾਂਦਾ।
ਬਿਲਕੁਲ ਜੀ
ਉਹੀ ਦੋ ਜਣੇ ਇੱਥੇ ਆ ਜਾਂਦੇ, ਦਸ ਜਣੇ ਇੱਥੇ ਆ ਜਾਂਦੇ, ਤੇ ਕਿੰਨਾ ਉਹ ਜਿਹੜਾ ਲੱਖਾਂ ਕਰੋੜਾਂ ਦਾ ਉਹ ਖਰਚ ਪਿਆ ਉਹ ਹਜ਼ਾਰਾਂ ਦੇ ਵਿੱਚ ਰਹਿ ਸਕਦਾ ਸੀਗਾ।
ਬਿਲਕੁਲ ਜੀ
ਅਜਿਹੇ ਸਮੇਂ ਦੇ ਵਿੱਚ ਜਦੋਂ ਪੰਜਾਬ ਨੱਕੋ ਨੱਕ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੋਵੇ, ਤੇ ਇਹ ਵੀ ਇੱਕ ਮੈਂ ਕਹਾਂਗਾ ਇੱਕ ਬੇਹੱਦ ਸ਼ਰਮਨਾਕ ਇਹ ਗੱਲ ਹੈ ਪੰਜਾਬ ਸਰਕਾਰ ਲਈ ਵੀ, ਪੰਜਾਬ ਦੀ ਤਮਾਮ ਲੀਡਰਸ਼ਿਪ ਲਈ ਵੀ।
ਜੀ ਜੀ ਚੇਤਨ ਜੀ, ਇੱਕ ਮੇਰਾ ਸਵਾਲ ਹੋਰ ਹੈ ਕਿ ਮਾਨ ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਆ ਪੰਜਾਬ ਦੇ ਲੋਕਾਂ ਦੇ ਨਾਲ। ਇੱਕ ਉਹਦੇ ਵਿੱਚ ਇੱਕ ਇਹ ਵੀ ਵਾਅਦਾ ਸੀਗਾ ਕਿ ਅਸੀਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵਾਅਦਾ ਪੂਰਾ ਨਹੀਂ ਹੋਇਆ। ਆ ਹੁਣ ਇੱਕ ਹੋਰ ਵਾਅਦਾ ਕਰਤਾ ਕਿ ਜੀ ਅਸੀਂ ਹੁਣ ਹਜ਼ਾਰ ਨਹੀਂ ਗਿਆਰਾਂ ਸੌ ਰੁਪਈਆ ਦੇਵਾਂਗੇ ਜੀ ਹਰ ਮਹਿਲਾ ਨੂੰ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਪ੍ਰੀਤ ਜੀ, ਇਹ ਗੱਲ ਇੱਦਾਂ, ਸਾਰੇ ਸਾਡੇ ਜਿਹੜੇ ਸਨਮਾਨਯੋਗ ਦਰਸ਼ਕ ਵੀ ਨੇ, ਉਹ ਵੀ ਜਾਣਦੇ ਨੇ।
ਜੀ ਜੀ।
ਇਹਨਾਂ ਵੱਲੋਂ ਬਕਾਇਦਾ ਜਦੋਂ ਬਿਜਲੀ ਮੁਫਤ ਕਰਨੀ ਸੀਗੀ, ਫਾਰਮ ਭਰਵਾਏ ਗਏ।
ਜੀ।
ਜਦੋਂ ਮਹਿਲਾਵਾਂ ਨੂੰ ਇਹ ਹਜ਼ਾਰ ਹਜ਼ਾਰ ਰੁਪਏ ਦਾ gurrenty gurrenty ਦਿੰਦੇ ਸੀਗੇ ਜੀ।
ਜੀ
gurrenty ਦਾ ਮਤਲਬ ਕੀ ਹੁੰਦਾ ਕਿ gurrenty ਹੈ ਪੂਰਾ ਹੋਣਾ।
ਬਿਲਕੁਲ, ਇਹ ਪੂਰਾ ਹੋਊਗੀ ਚੀਜ਼।
ਹੁਣ ਇਹ ਮਤਲਬ ਜ਼ਿਆਦਾ ਸਵਾਦ ਤਾਂ ਸੀਗਾ ਉਸੇ ਵੇਲੇ ਪੂਰਾ ਕਰਦੇ, gurrenty ਦਾ ਮਤਲਬ ਤਾਂ ਉਹੀ ਹੁੰਦਾ ਉਹੀ ਹੁੰਦਾ ਨਾ।
ਬਿਲਕੁਲ। ਜੀ ਜੀ
ਇਹਨਾਂ ਅੱਛਾ, ਉਦੋਂ ਵੀ ਇਹਨਾਂ ਨੇ ਮਹਿਲਾਵਾਂ ਤੋਂ ਫਾਰਮ ਭਰਵਾ ਲਏ ਹੈ ਨਾ ਜੀ, ਕਹਿੰਦੇ ਆਪਾਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ।
ਜੀ ਜੀ।
ਮੈਂ ਦੇਖੋ, ਆਮ ਆਦਮੀ ਪਾਰਟੀ ਦੀ ਇੱਕ ਤਰਾਸਦੀ ਆ ਰਹੀ ਆ ਪੰਜਾਬ ਦੇ ਨਾਲ ਇੱਕ, ਕਿ ਇਹ ਮੁਫਤਖੋਰੀ ਨੂੰ ਬਹੁਤ ਬੜਾਵਾ ਦਿੰਦੇ ਨੇ।
ਜੀ।
ਇਕੱਲੀ ਆਮ ਆਦਮੀ ਪਾਰਟੀ ਨਹੀਂ, ਚਾਹੇ ਭਾਜਪਾ ਵੀ ਹੈ, ਕਾਂਗਰਸ ਵੀ ਰਹੀ ਹੈ ਜਾਂ ਅਕਾਲੀ ਦਲ ਵੀ ਹੈ।
ਜੀ
ਦੇਖੋ, ਫ੍ਰੀ ਦੇ ਬੱਸ ਲਾਣਾ ਮਤਲਬ ਕਿ ਅਸੀਂ ਲੋਕਾਂ ਨੂੰ ਹੱਡ ਹਰਾਮ ਬਣਾਉਣਾ।
ਜੀ।
ਰਾਸ਼ਨ ਕਹਿੰਦੇ ਆਪਾਂ ਫ੍ਰੀ ਦਿੰਦੇ ਇੰਨੇ ਲੱਖ ਪਰਿਵਾਰਾਂ ਨੂੰ, ਬਿਜਲੀ ਮੁਫਤ ਆ, ਸਫ਼ਰ ਮੁਫਤ ਆ, ਤੇ ਬੰਦਾ ਕਮਾਊਗਾ ਕਿਉਂ?
ਜੀ ਜੀ ਬਿਲਕੁਲ, ਉਹ ਤਾਂ ਹੈ।
ਪੜ੍ਹਾਈ ਕਹਿੰਦੇ ਅਸੀਂ ਮੁਫਤ ਕਰਤੀ ਆ, ਮੈਡੀਕਲ ਕਹਿੰਦੇ ਅਸੀਂ ਮੁਫਤ ਕਰਤਾ।
ਜੀ।
ਜਦ ਤੁਸੀਂ ਮੁਫਤ ਕਰਨਾ ਤਾਂ ਤੁਸੀਂ ਉਦਾਂ ਹੀ ਇੱਕ ਤਾਂ ਇਹ ਅਪਾਹਜ ਬਣਾ ਰਹੇ ਨੇ ਸਾਡੇ ਵਰਗਿਆਂ ਨੂੰ ਇੱਕ ਤਰ੍ਹਾਂ ਦਾ।
ਜੀ ਬਿਲਕੁਲ।
ਠੀਕ ਹੈ ਜੀ। ਰਹੀ ਗੱਲ ਹਜ਼ਾਰ ਹਜ਼ਾਰ ਰੁਪਏ ਦੇ, ਇਹਨਾਂ ਨੇ ਫਾਰਮ ਭਰਵਾਏ ਆ ਜੀ।
ਜੀ।
ਜਦੋਂ ਨਹੀਂ ਉਹ ਵਾਅਦਾ ਪੂਰਾ ਹੁੰਦਾ ਹੈ, ਜਦੋਂ ਲੋਕ ਸਭਾ ਚੋਣਾਂ ਆ ਜਾਂਦੀਆਂ ਨੇ ਜਾਂ ਜ਼ਿਮਨੀ ਚੋਣਾਂ ਆਉਂਦੀਆਂ ਨੇ ਪੰਜਾਬ ਦੇ ਵਿੱਚ, ਤਾਂ ਉਦੋਂ ਇਹ ਕਹਿੰਦੇ ਜੀ ਹਜ਼ਾਰ ਹਜ਼ਾਰ ਨਹੀਂ, ਹੁਣ ਅਸੀਂ ਤੁਹਾਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਦੇਵਾਂਗੇ।
ਜੀ ਬਿਲਕੁਲ।
ਮਤਲਬ ਕਿ ਕਿਹੜੀ ਸੂਰਤ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਆ ਦੇਣਗੇ? ਇਹ ਕਿਹੜੇ ਮੂੰਹ ਨਾਲ ਮੁੱਖ ਮੰਤਰੀ ਸਾਹਿਬ ਦਮਗੱਜੇ ਮਾਰਦੇ ਨੇ?
ਜੀ
ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਇਹਨਾਂ ਨੂੰ ਕਰਜ਼ਾ ਚੱਕਣਾ ਪੈਂਦਾ ਹੈ ਜੀ।
ਬਿਲਕੁਲ ਬਿਲਕੁਲ।
ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਇਹਨਾਂ ਨੂੰ ਕਰਜ਼ਾ ਚੱਕਣਾ ਪਿਆ ਕਈ ਵਾਰ।
ਅੱਛਾ ਜੀ।
ਤੇ ਅਜਿਹੀ ਸੂਰਤ ਦੇ ਵਿੱਚ ਹਜ਼ਾਰ ਤੋਂ ਵੱਧ ਕਹਿੰਦੇ ਆਪਾਂ ਗਿਆਰਾਂ ਸੌ ਦੇਵਾਂਗੇ। ਕਿਸ ਮੂੰਹ ਨਾਲ ਜੀ ਇਹ ਕਹਿੰਦੇ ਹੋਣਗੇ?
ਜੀ ਜੀ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੇ ਕਹਿੰਦੇ ਹੁੰਦੇ ਸੀ ਪੰਜਾਬ ਆ ਜਿਹੜਾ ਲਗਭਗ ਪੌਣੇ ਤਿੰਨ ਲੱਖ ਤਿੰਨ ਲੱਖ ਕਰੋੜ ਦਾ ਕਰਜ਼ਾਈ ਹੈ।
ਬਿਲਕੁਲ।
ਕਹਿੰਦੇ ਪੰਜਾਬ ਦੇ ਵਿੱਚ ਕੋਈ ਬੱਚਾ ਜਨਮ ਲੈਂਦਾ ਹੈ ਨਾ, ਤਾਂ ਉਸ ਦੇ ਜੰਮਦੇ ਸਾਰ ਹੀ ਉਹ ਇੱਕ ਇੱਕ ਲੱਖ ਰੁਪਏ ਦਾ ਉਹ ਕਰਜ਼ਦਾਰ ਹੋ ਜਾਂਦਾ।
ਜੀ। ਫਿਰ ਕਰਜ਼ੇਦਾਰ ਹੋ ਜਾਂਦਾ।
ਤੇ ਅੱਜ ਉਹ ਕਰਜ਼ਾ ਜਿਹੜਾ ਪੌਣੇ ਤਿੰਨ ਲੱਖ ਤਿੰਨ ਲੱਖ ਦਾ ਸੀਗਾ, ਉਹ ਮੈਨੂੰ ਲੱਗਦਾ ਕਿ ਸਾਢੇ ਤਿੰਨ ਕਿ ਪੌਣੇ ਚਾਰ ਲੱਖ ਦੇ ਲਗਭਗ ਉਹ ਕਰੋੜ ਹੋ ਗਿਆ ਹੈ ਨਾ ਜੀ।
ਲੱਖ ਲੱਖ। ਜੀ ਜੀ
ਤੇ ਹੁਣ ਮੈਂ ਇਹੀ ਸਵਾਲ ਭਾਜਪਾ ਆਗੂ ਵਿਜੇ ਸਾਂਪਲਾ ਹੁਣਾਂ ਨੂੰ ਪੁੱਛਿਆ ਹੈਗਾ, ਕਹਿੰਦੇ ਉਦੋਂ ਫਿਰ ਇੱਕ ਲੱਖ ਸੀਗਾ ਤਾਂ ਹੁਣ ਤਾਂ ਆਪ ਹੀ ਕਹਿੰਦੇ ਡੇਢ ਡੇਢ ਲੱਖ ਇਹਨਾਂ ਨੇ ਆਪ ਹੀ ਚਾੜ੍ਹ ਦਿੱਤਾ।
ਜੀ ਜੀ।
ਸਹੀ ਹੈ, ਉਹਨਾਂ ਦੀ ਗੱਲ ਵੀ ਵਾਜਿਬ ਆ। ਉਹ ਤਾਂ ਵਿਰੋਧੀ ਧਿਰ ਤਾਂ ਇਹੀ ਕਹਿੰਦੇ ਆ ਕਿ ਅਸੀਂ ਨਹੀਂ ਕਰ ਸਕਦੇ, ਤੁਸੀਂ ਕਰਕੇ ਤਾਂ ਦਿਖਾਓ।
ਜੀ। ਬਿਲਕੁਲ। ਇਹ ਤਾਂ
ਇਹ ਤਾਂ ਮਤਲਬ ਕਿ ਇਸ ਤਰ੍ਹਾਂ ਦਾ ਵਰਤਾਰਾ ਰਿਹਾ, ਤਾਂ ਦੋ ਸਾਲ ਦੇ ਵਿੱਚ ਮਹਿਜ਼ ਲੋਕਾਂ ਦੇ ਦਿਲਾਂ 'ਚ ਉਤਰਨੇ ਸ਼ੁਰੂ ਹੋ ਗਏ।
ਬਿਲਕੁਲ ਜੀ।
ਤਾਜ਼ਾ ਉਦਾਹਰਨ ਹਾਲ ਹੀ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸਨ ਉਸ ਤੋਂ ਲਈ ਜਾ ਸਕਦੀ ਹੈ।
ਜੀ
ਰਹੀ ਗੱਲ ਜ਼ਿਮਨੀ ਚੋਣਾਂ ਦੀ, ਮੈਂ ਕਹਿੰਦਾ ਕਿ ਰੂਲਿੰਗ ਪਾਰਟੀ ਲਈ ਜ਼ਿਮਨੀ ਚੋਣ ਜਿੱਤਣਾ ਮੇਰੀ ਨਿਗਾਹ ਦੇ ਵਿੱਚ ਜਾਂ ਮੇਰੀ ਨਜ਼ਰ ਦੇ ਵਿੱਚ ਕੋਈ ਬਹੁਤ ਵੱਡੀ ਉਪਲਬਧੀ ਨਹੀਂ ਆ।
ਜੀ।
ਫੋਰ ਐਗਜ਼ਾਮਪਲ, ਇੱਕ ਥਾਂ ਤੇ ਜ਼ਿਮਨੀ ਚੋਣ ਹੁੰਦੀ ਹੈ, ਪੰਜਾਬ ਦਾ ਸਾਰਾ ਤਾਣਾ ਬਾਣਾ ਮੁੱਖ ਮੰਤਰੀ ਉੱਥੇ ਆ ਕੇ ਬੈਠ ਜਾਂਦੇ ਨੇ ਜਲੰਧਰ ਦੇ ਵਿੱਚ, ਕਿਰਾਇਆ ਆਪਾਂ ਕੋਠੀ ਕਿਰਾਏ ਤੇ ਲੈ ਲਈ, ਪੰਜਾਬ ਦੇ ਜਿੰਨੇ ਚੇਅਰਮੈਨ ਆ, ਜਿੰਨੇ ਜ਼ਿਲ੍ਹਾ ਪ੍ਰਧਾਨ ਆ, ਕੋਈ ਵਾਰਡ ਪ੍ਰਧਾਨ ਆ, ਸਾਰੇ ਚੱਕ ਕੇ ਤੁਸੀਂ ਜਲੰਧਰ ਲਾ ਦਿੰਦੇ ਹੋ।
ਅੱਛਾ ਜੀ। ਬਿਲਕੁਲ। ਜੀ।
ਕੀ ਗੱਲ, ਸਵਾਦ ਤਾਂ ਤਾਂ ਸੀਗਾ ਨਾ ਜ਼ਿਆਦਾ ਜਲੰਧਰ ਵਾਲੀ ਉੱਥੇ ਇਕੱਲੇ ਪ੍ਰਚਾਰ ਕਰਦੇ ਉਹਨੇ ਉਹਨੇ ਹਲਕੇ ਵਾਲੇ, ਕਿਉਂ ਮੁੱਖ ਮੰਤਰੀ ਨੂੰ ਉੱਥੇ ਜਾਣਾ ਪਿਆ ਜੇਕਰ ਤੁਸੀਂ ਕੰਮ ਕਰਦੇ ਹੋ?
ਬਿਲਕੁਲ
ਇਹ ਦੇਖੋ, ਜ਼ਿਮਨੀ ਚੋਣ ਜਿੱਤਣੀ ਰੂਲਿੰਗ ਪਾਰਟੀ ਲਈ ਕੋਈ ਬਹੁਤ ਇਤਿਹਾਸਿਕ ਪਲ ਜਾਂ ਬਹੁਤ ਕੋਈ ਵੱਡੀ ਉਪਲਬਧੀ ਨਹੀਂ ਆ।
ਬਿਲਕੁਲ। ਅੱਛਾ ਜੀ।
ਸਵਾਦ ਸੀਗਾ ਦੋ ਹਜ਼ਾਰ ਜਿਹੜੀਆਂ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਈਆਂ, ਉਹਦੇ ਵਿੱਚ ਇਹ ਕਹਿੰਦੇ ਕਿ ਆਪਾਂ ਇਹ ਕਰਾਂਗੇ, ਉਹ ਕਰਾਂਗੇ, ਹਨਾ ਜੀ।
ਜੀ।
ਉਦੋਂ ਕੀ ਹੋਇਆ? ਤਿੰਨ ਸੀਟਾਂ ਇਹਨਾਂ ਦੇ ਹਿੱਸੇ ਆਈਆਂ, ਬਾਨਵੇਂ ਸੀਟਾਂ ਜਿੱਤਣ ਵਾਲਿਆਂ ਨੂੰ।
ਹਾਂਜੀ।
ਤਾਂ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਦੋ ਸਾਲਾਂ ਦੇ ਵਿੱਚ ਸਾਡੇ ਤੋਂ ਇੱਦਾਂ ਦੀਆਂ ਕਿਹੜੀਆਂ ਕਰਤੂਤਾਂ ਹੋ ਗਈਆਂ ਕਿ ਲੋਕਾਂ ਨੇ ਸਾਨੂੰ ਮੂੰਹ ਤੱਕ ਨਹੀਂ ਲਾਇਆ।
ਬਿਲਕੁਲ। ਬਿਲਕੁਲ।
ਇੱਕ ਸਵਾਲ, ਇੱਕ ਇੱਕ ਸੋਚ ਵਿਚਾਰ ਕਰਨ ਵਾਲਾ, ਅਸਲ ਮੰਥਨ ਕਰਨ ਵਾਲਾ ਇਹ ਮੁੱਦਾ ਇਹਨਾਂ ਲਈ ਜੀ।